ਹੈ ਭਗਤੀ ਉਹ। ਪੰਚ ਪ੍ਰਵਾਨ ਪੰਚ ਪ੍ਰਧਾਨ, ਜਿਹੜਾ ਪ੍ਰਵਾਨ ਹੋ ਜਾ ਦਰਗਾਹ ਦੇ ਵਿੱਚ, ਦਰਗਾਹ ਜਿਹੜੀ ਭਗਤੀ ਨੂੰ ਦਰਗਾਹ 'ਚ ਮਾਨਤਾ ਮਿਲ ਜਾਏ ਉਹੀ ਮਾਨੀ ਹੈ ਭਗਤੀ,
ਪੰਚੈ ਪੰਚੈ ਪਾਵੈ ਦਰਗਹਿ ਮਾਣ।
ਉਹੀ ਦਰਗਾਹ 'ਚ ਮਾਨ ਪ੍ਰਾਪਤ ਹੁੰਦਾ ਹੈ।
ਵਿਦਿਆ ਕੇ ਵਿਚਾਰ ਹੋ,
ਵਿਦਿਆ ਕੇ ਵਿਚਾਰ ਹੋ, ਵਿਦਿਆ ਵਿਦਿਆ ਵਿਚਾਰੇ ਤੇ ਬਿਨਾਂ, ਦੇਖੋ ਹੁਣ ਵਿਦਿਆ ਵਿਚਾਰੇ ਰਹੇ ਹਾਂ ਨਾਲ ਦੀ ਨਾਲ। ਜੇ ਵਿਦਿਆ ਨਾ ਵਿਚਾਰ ਦੇ ਅਰਥ ਨਹੀਂ ਸੀ ਹੋਣੇ, ਜੇ ਵਿਦਿਆ ਬਿਨਾਂ ਵਿਚਾਰੇ ਤੇ ਅਰਥ ਕਰਦੇ ਅਰਥ ਹੋਰ ਬਣ ਜਾਣੇ ਸੀ ਇਸੇ ਦੇ। ਇਹੀ ਵਿਦਿਆ ਵਿਚਾਰੀ ਹੈ, ਵਿਦਿਆ ਵਿਚਾਰ ਨਾਲੇ ਲਿਖ ਦਿੱਤਾ। ਜੇ ਵਿਦਿਆ ਦੇ ਲਫ਼ਜ਼ ਵਿਚਾਰੇ ਨਾ ਜਾਂਦੇ, ਪੂਤ ਕੀ ਹੈ, ਮਾਂ ਕੀ ਹੈ, ਦੁੱਧ ਕੀ ਹੈ, ਇਹ ਕੀ ਹੈ, ਉਹ ਕੀ ਹੈ, ਤਾਂ ਇਹਦੇ ਅਰਥੇ ਹੋਰ ਬਣ ਜਾਣੇ ਸੀ। ਮਾਇਆ ਵੀ ਸੰਬੰਧ ਨਹੀਂ ਸੀ ਰਹਿਣਾ ਆਤਮਾ ਨਾਲ ਉਹਨਾਂ ਅਰਥਾਂ ਦਾ। ਵਿਦਿਆ ਕੇ ਵਿਚਾਰ ਹੋ ਕੀ, ਅਦਵੈ ਅਵਤਾਰ ਹੋ ਕੀ।
ਅਦਵੈ ਅਵਤਾਰ ਹੋ,
ਪਰ ਜਦ ਵਿਦਿਆ ਦਾ ਵਿਚਾਰ ਕਰ ਲੂਗਾ ਫਿਰ ਅਦਵੈ ਅਵਤਾਰ ਹੋ ਜਾਊਗਾ। ਅਦਵੈ ਅਵਤਾਰ ਕਹਿੰਦੇ ਨੇ ਜਿਹਦੇ ਅੰਦਰ ਦ્વੈਤ ਹੋਵੇ ਹੀ ਨਾ, ਨਾ ਕੋਈ ਬੈਰੀ ਨਾ ਹੈ
ਬਰੀ ਨਾਹੇ ਬਗਾਨਾ।
ਨਾਹੇ ਮਗਨ।
ਬਗਾਨਾ। ਜਦ ਵਿਦਿਆ ਦਾ ਵਿਚਾਰ ਹੈ ਤਾਂ ਅਦਵੈ ਅਵਤਾਰ ਵੀ ਹੈ ਨਾਲੇ, ਜਦ ਹੀ ਅਦਵੈ ਅਵਤਾਰ ਹੋ ਕੀ।
ਸੁੱਧਤਾ ਕੀ ਸੂਰਤ ਹੋ,
ਕਹਿੰਦਾ ਹੁਣ ਤੈਨੂੰ ਮੈਂ ਆਤਮਾ ਦਾ ਅਵਤਾਰ ਕਹਾਂ ਜਾਂ ਵਿਦਿਆ ਦਾ ਵਿਚਾਰੀ ਕਹਾਂ, ਗੱਲ ਇੱਕੋ ਹੀ ਹੈ, ਦੋਵੇਂ ਨਾਮ ਉਹਦੇ ਹੀ ਨੇ।
ਸੁੱਧਤਾ ਕੀ ਸੂਰਤ ਹੋ ਕਿ ਸੁੱਧਤਾ ਕੀ ਸ਼ਾਨ ਹੋ।
ਦੇਖੋ ਸੁੱਧਤਾ ਕੀ ਸੂਰਤ ਹੈ, ਸੁੱਧਤਾ ਕੀ
ਸੁੱਧਤਾ ਕੀ ਸੂਰਤ ਹੋ
ਸੂਰਤ ਕਿਹਨੂੰ ਕਹਿੰਦੇ ਨੇ? ਸੂਰਤ ਨੂੰ ਕਹਿੰਦੇ ਨੇ ਸ਼ਕਲ ਨੂੰ, ਆਪਾਂ ਕਹਿੰਦੇ ਸ਼ਕਲ ਸੂਰਤ। ਸ਼ੁੱਧਤਾ ਦਾ ਰੂਪ, ਸ਼ੁੱਧਤਾ ਦਾ ਰੂਪ ਹੈ ਤੂੰ। ਸ਼ੁੱਧਤਾ ਕੀ ਹੁੰਦੀ ਹੈ? ਕਹਿੰਦਾ ਮੈਂ ਕੀ ਦੱਸਾਂ ਹੁਣ, ਸ਼ੁੱਧਤਾ ਦੀ ਸੂਰਤ ਹੁਣ ਤੂੰ ਹੀ ਹੈ।
ਕਿ ਸੁੱਧਤਾ ਕੀ ਸ਼ਾਨ ਹੋ,
ਇਹ ਸ਼ੁੱਧਤਾ ਦੀ ਸ਼ਾਨ ਹੋ, ਸ਼ੁੱਧਤਾ ਦੀ ਸ਼ਾਨ ਵਧਾਤੀ ਸੰਸਾਰ, ਦੱਸਤੀ ਵੀ ਸ਼ੁੱਧਤਾ ਚੀਜ਼ ਹੁੰਦੀ ਹੈ। ਸ਼ੁੱਧਤਾ ਹੀ ਹੋਰ ਹੋਰ ਬਣਾਈ ਬੈਠੇ ਨੇ ਲੋਕ ਤਾਂ, ਹੱਥ ਧੋ ਕੇ ਕਹਿੰਦੇ ਨੇ ਸ਼ੁੱਧ ਹੋ ਗਿਆ ਜੀ, ਸੁੱਚਾ ਹੋ ਗਿਆ। ਸੁੱਚੇ ਨਾ ਆਖੀਆਂ ਬਹਿਣ ਜੇ ਪਿੰਡਾ ਧੋਏ, ਜਾਂ ਸੁੱਚੇ ਸਹੀ ਨਾਨਕਾ ਜਿਨ ਮਨ ਬਸੈ ਸੋਏ ਕਿਹਾ, ਫਿਰ ਸੁੱਧਤਾ ਦੀ ਸ਼ਾਨ ਵਧੀ ਗਈ। ਸੁੱਧਤਾ ਦੀ ਸ਼ਾਨ ਕਰਤੀ ਨਾ। ਇਹ ਨਹੀਂ ਅਣ ਸੁੱਚੇ, ਇਹ ਨਹੀਂ ਅਣਸ਼ੁੱਧ ਜਿਹੜੇ ਪਿੰਡਾ ਧੋ ਕੇ ਬਹਿ ਗਏ। ਸ਼ੁੱਧ ਕੌਣ ਹੈ? ਜਿਨ ਮਨ ਵਸਿਆ ਸੋਏ। ਉਹ ਆਤਮਾ ਸ਼ੁੱਧ ਹੈ ਜਿਹਦੇ ਮਨ ਚ ਵਸ ਗਿਆ, ਅਦਵਾ ਅਵਤਾਰ ਹੈ ਉਹ।
ਅਦਵੈ ਅਵਤਾਰ। ਜੋਬਨ ਕੇ ਜਾਲ ਹੋ ਕਿ ਕਾਲ ਹੂੰ ਕਿ ਕਾਲ ਹੋ।
ਆ ਤੇ ਫਿਰ ਆ ਗਿਆ ਜੋਬਨ ਦੀ ਗੱਲ ਹੈ, ਚਲਦੀ ਤੇਰੀ ਚਰਿੱਤਰ ਚ ਚਲਦੀ ਹੈ ਨਾ।
ਜੋਬਨ ਕੇ ਜਾਲ
ਰੂਪ ਦਾ ਬਹੁਤ ਕਥਨ ਹੈ, ਜੋਬਨ ਜਾਲ ਹੈ, ਕਹਿੰਦੇ ਜੋਬਨ ਦਾ ਜਾਲ ਹੈ ਇੱਕ, ਨਾਲ ਆਈ ਜਾਣੀ ਹੈ ਹੁਣ ਉਹ ਗੱਲ ਤੇਰੀ ਚਰਿੱਤਰ ਵਾਲੀ। ਜੇ ਜੋਬਨ ਨੂੰ ਜੋਬਨ ਦੇਖੋਗੇ, ਜਾਲ 'ਚ ਫਸ ਜਾਓਗੇ। ਜੋਬਨ ਨੂੰ ਜਾਲ ਮੰਨ ਕੇ ਚੱਲਣਾ,
ਜੋਬਨ ਜਾਲ।
ਜੋਬਨ ਤਾਂ ਜਾਲ ਹੈ, ਇਹ ਜੰਮਦਾ ਜਾਲ ਹੈ, ਸੰਸਾਰ ਜਾਲ ਹੈ। ਇਹ 'ਚ ਸਿਰਫ ਅਸੀਂ ਕੁਝ ਖੱਟਣ ਵਾਸਤੇ ਆਏ ਹਾਂ, ਅੱਜ ਫਸਣ ਵਾਸਤੇ ਨਹੀਂ ਆਏ। ਇਹ 'ਚ ਮੋਤੀ ਹੀਰੇ ਚੁਗ ਲੈਣੇ ਨੇ, ਜਾਲ 'ਚ ਨਹੀਂ ਫਸਣਾ। ਜੇ ਮੋਹ ਪਾ ਲਿਆ, ਜਾਲ 'ਚ ਫਸ ਗਏ। ਮਾਇਆ ਦਾ ਮੋਹ ਪਾ ਲਿਆ, ਜਾਲ 'ਚ ਫਸ ਗਏ। ਫਿਰ ਮਾਇਆ ਫਿਰ ਕੀ ਖਾਊਗਾ? ਕਊਆ ਕੀ ਖਾਂਦਾ ਕਹਿੰਦੇ। ਫਿਰ ਹੰਸ ਨਹੀਂ, ਫਿਰ ਕਊਆ ਬਣ ਗਿਆ ਇਹ, ਫਿਰ ਫਿਰ ਬਗਲਾ ਬਣ ਗਿਆ ਡੱਡਾਂ ਪਰ।